ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਜਿੰਦਾਬਾਦ! NarinderPal Sawna ਜਿੰਦਾਬਾਦ! NarinderPal Sawna ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸ਼੍ਰੀ ਅਰਵਿੰਦ ਕੇਜਰੀਵਾਲ ਜੀ।
ਹਾਂਜੀ ਐਮਐਲਏ ਸਾਹਿਬ, ਕੀ ਕਹਿਣਾ ਚਾਹੋਗੇ ਜੋ ਦਿਨੋਂ ਦਿਨ ਆਮ ਆਦਮੀ ਪਾਰਟੀ ਦਾ ਪਰਿਵਾਰ ਵੱਡਾ ਹੁੰਦਾ ਜਾ ਰਿਹਾ ਹੈ?
ਦੇਖੋ, ਅੱਜ ਅਸੀਂ ਪਹੁੰਚੇ ਸੀ ਪਿੰਡ ਸੰਤ ਖੀਵਾਪੁਰ, ਜਿੱਥੇ ਸਾਡੇ ਵੀਰ ਸਰਦਾਰ ਗੁਰਮੇਲ ਸਿੰਘ ਜੀ, ਉਹਨਾਂ ਦਾ ਸਾਰਾ ਪਰਿਵਾਰ, ਸਾਡੇ ਅੰਕਲ ਪਟਵਾਰੀ ਸਾਹਿਬ ਔਰ ਇਹਨਾਂ ਦੇ ਸਾਰੇ ਸਾਥੀ ਅੱਜ ਕਾਂਗਰਸ ਪਾਰਟੀ ਛੱਡ ਕੇ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ, ਸਾਡੇ ਪਰਿਵਾਰ ਦਾ ਹਿੱਸਾ ਬਣੇ ਨੇ। ਔਰ ਮੈਂ ਇਹਨਾਂ ਸਾਰੇ ਪਰਿਵਾਰਾਂ ਦਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੇ ਜੀ ਆਇਆਂ ਨੂੰ ਕਹਿਣਾ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ, ਆਮ ਆਦਮੀ ਪਾਰਟੀ ਦੇ ਵਿੱਚ ਜੋ ਵੀ ਅੱਜ ਸਾਥੀ ਇਸ ਪਰਿਵਾਰ ਦੇ ਵਿੱਚ ਜੁੜੇ ਨੇ, ਸਾਰੇ ਸਾਥੀਆਂ ਦਾ ਆਮ ਆਦਮੀ ਪਾਰਟੀ ਦੇ ਪਰਿਵਾਰ ਵਿੱਚ ਪੂਰਾ ਮਾਣ ਸਤਿਕਾਰ ਕੀਤਾ ਜਾਵੇਗਾ। ਔਰ ਮੈਂ ਇਹਨਾਂ ਸਾਰਿਆਂ ਨੂੰ ਵਧਾਈ ਵੀ ਦਿੰਦਾ ਔਰ ਜੋ ਇੰਨਾ ਵੱਡਾ ਸਾਨੂੰ ਬਲ ਮਿਲ ਰਿਹਾ ਹੈ, ਸਹਿਯੋਗ ਮਿਲ ਰਿਹਾ ਹੈ, ਇਹ ਇਹੀ ਕਾਰਨ ਹੈ ਜਿਹੜਾ 2 ਸਾਲਾਂ ਦੇ ਵਿੱਚ ਅਸੀਂ ਵਿਕਾਸ ਕੀਤਾ ਪਿੰਡਾਂ ਦੇ ਵਿੱਚ, ਕੋਈ ਵਿਤਕਰੇਬਾਜ਼ੀ ਕਿਸੇ ਨਾਲ ਨਹੀਂ ਕੀਤੀ, ਪਾਰਟੀਬਾਜ਼ੀ ਨਹੀਂ ਰੱਖੀ। ਚਾਹੇ ਕੋਈ ਕਿਸੇ ਵੀ ਪਾਰਟੀ ਦਾ ਸੀ, ਕੋਈ ਵੀ ਸੀਗਾ, ਅਸੀਂ ਹਰ ਇੱਕ ਦੀ ਗੱਲ ਸੁਣੀ ਔਰ ਉਹਨਾਂ ਦਾ ਮੌਕੇ ਤੇ ਜਿਹੜਾ ਨਿਪਟਾਰਾ ਕੀਤਾ ਸਮੱਸਿਆਵਾਂ ਦਾ। ਇਸ ਪਿੰਡ ਦੇ ਵਿੱਚ ਆਪਾਂ ਖੜੇ ਆ, ਕੋਈ ਵੀ ਉਹਨਾਂ ਦੇ ਡਿਵੈਲਪਮੈਂਟ ਦੇ ਕੰਮ ਸੀਗੇ ਔਰ ਜੋ ਵੀ ਪੰਚਾਇਤ ਨੇ ਕਿਹਾ ਸੀ ਉਹ ਸਾਰੇ ਪਾਸ ਕਰਵਾ ਕੇ ਦਿੱਤੇ ਕੰਮ ਔਰ ਪਿੰਡ ਦੀ ਡਿਵੈਲਪਮੈਂਟ ਕੀਤੀ। ਜਿਹੜੇ ਖਾਲੇ ਬਣ ਰਹੇ ਆ ਜਾਂ ਕੋਈ ਕਿਸਾਨਾਂ ਜ਼ਿਮੀਂਦਾਰਾਂ ਦੇ ਕੋਈ ਖਾਲ ਬਣਨ ਵਾਲੇ ਆ, ਸਕੂਲ ਦਾ ਕੰਮ ਹੈ, ਉਹ ਸਾਰੇ ਕਰਵਾਏ। ਜਿਹੜੇ 2 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਪੱਧਰ ਤੇ ਬਹੁਤ ਵੱਡੇ ਵੱਡੇ ਕੰਮ ਕੀਤੇ, ਬਿਜਲੀ ਦੇ ਬਿੱਲ ਨੇ, ਉਹਨਾਂ ਸਾਰੀਆਂ ਚੀਜ਼ਾਂ ਨੂੰ ਵੇਖ ਕੇ ਅੱਜ ਇਹ ਸਾਡੇ ਨਾਲ ਨਵੇਂ ਸਾਥੀ ਜੁੜੇ ਨੇ। ਔਰ ਜਿਹੜੇ 3 ਸਾਲ ਸਾਡੇ ਰਹਿ ਗਏ ਨੇ, ਮੇਰੀ ਜ਼ਿੰਮੇਵਾਰੀ ਜੋ ਇਲਾਕੇ ਦੇ ਸਾਡੇ ਹਲਕੇ ਦੇ ਲੋਕਾਂ ਨੇ ਲਾਈ ਹੈ, ਉਹਦੇ ਵਿੱਚ 3 ਸਾਲਾਂ ਦੇ ਵਿੱਚ ਸਾਰੇ ਜਿਹੜੇ ਸਾਡੇ ਹਲਕੇ ਦੇ ਪਿੰਡਾਂ ਦਾ ਔਰ ਸ਼ਹਿਰ ਦਾ ਬਹੁਤ ਵੱਡੇ ਪੱਧਰ ਤੇ ਵਿਕਾਸ ਕਰਾਂਗੇ। ਔਰ ਸਾਡੇ ਜੋ ਇੱਥੋਂ ਦੇ ਕੈਂਡੀਡੇਟ ਨੇ ਸਰਦਾਰ ਜਗਦੀਪ ਸਿੰਘ ਕਾਕਾ ਬਰਾੜ ਜੀ, ਉਹਨਾਂ ਦੀ ਚੋਣ ਮੁਹਿੰਮ ਨੂੰ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ, ਜੋ ਰੋਜ਼ ਦੇ ਸਾਡੇ ਨਵੇਂ ਸਾਥੀ ਔਰ ਨਵੀਆਂ ਪੰਚਾਇਤਾਂ, ਨਵੇਂ ਜਿਹੜੇ ਸਰਪੰਚ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ।
ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ ਹੋ?
ਅੱਜ ਹੀ ਮੈਂ ਐਮਐਲਏ ਸਵਨਾ ਸਾਹਿਬ ਜੀ ਦੀ ਅਗਵਾਈ ਵਿੱਚ ਤੇ ਅੰਕਲ ਖਜ਼ਾਨ ਸਿੰਘ ਦੀ ਅਗਵਾਈ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ। ਮੈਂ ਜੀ ਆਪਣੇ ਐਮਐਲਏ ਸਾਹਿਬ ਸਵਨਾ ਸਾਹਿਬ ਜੀ ਦੇ ਕਾਰਗੁਜ਼ਾਰੀ ਕੰਮਾਂ ਨੂੰ ਦੇਖਦੇ ਹੋਏ, ਜਿਵੇਂ ਕਿ ਪਹਿਲਾਂ ਮੇਰੇ ਬਹੁਤ ਸਾਰੇ ਕੰਮ ਰੁਕੇ ਹੋਏ ਸੀ ਪੰਚਾਇਤ ਦੇ ਜੀ, ਉਹ ਹੋ ਨਹੀਂ ਸੀ ਰਹੇ। ਜਿਵੇਂ ਕਿ ਮੇਰੀ ਆ ਫਿਰਨੀ ਇੰਟਰਲੌਕ ਪੱਕੀ ਕੀਤੀ ਜੀ, ਖੜਵੰਜਾ ਲਾਇਆ ਜੀ, ਖਾਲੇ ਪਾਸ ਕਰਾਏ ਜੀ, ਯਾਨੀ ਕਿ ਬਹੁਤ ਹੀ ਡਿਵੈਲਪਮੈਂਟ ਕੀਤੀ ਜੀ ਉਸ ਤੋਂ ਬਾਅਦ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਜੀ। ਤੇ
ਤੁਸੀਂ ਪਹਿਲਾਂ ਕਿਸ ਪਾਰਟੀ ਨਾਲ ਸੰਬੰਧਿਤ ਸੀ?
ਪਹਿਲਾਂ ਸਰ ਮੈਂ ਕਾਂਗਰਸ ਪਾਰਟੀ ਨਾਲ ਸੰਬੰਧਿਤ ਸੀ ਤੇ ਜ਼ਿਆਦਾ ਟਾਈਮ ਮਤਲਬ ਇਹਨਾਂ ਨਾਲ ਜੁੜੇ ਨੂੰ ਤਾਂ ਕਾਫੀ ਟਾਈਮ ਹੋ ਚੱਲਿਆ। ਜਿਵੇਂ ਕਿ ਉਸ ਤੋਂ ਬਾਅਦ ਜਦੋਂ ਵੀ ਇਲੈਕਸ਼ਨ ਹੋਏ ਨੇ, ਉਸ ਤੋਂ ਬਾਅਦ ਆਪਣਾ ਐਮਐਲਏ ਸਾਹਿਬ ਨਾਲ ਨੇੜਤਾ ਹੋ ਗਈ ਸੀ ਜੀ, ਕਿਉਂਕਿ ਕਾਫੀ ਡਿਵੈਲਪਮੈਂਟ ਕਰਾਈ ਇਹਨਾਂ ਨੇ ਜੀ ਆਪਣੇ।